ਰਾਤੇ ਇਹ ਜਿਹੜੀ ਜਰੂਰ ਮਈ ਚੀਕ ਹੈ ਨਾ ਉਹ ਇਸੇ ਕਰਕੇ ਬੜਾ ਰਹਿ ਨੀ ਉਹ ਫੁੱਲੀ ਹਰੀ ਹੋ ਜਾਂਦੀ ਹੈ ਬਾਕੀ ਜਿੰਮੇ ਲੱਗਿਆ ਫੇਰ ਵੀ ਸਹੀ ਨਹੀਂ ਨਾ ਇਹਦਾ ਨਹੀਂ ਤੁਸੀਂ ਲਾਈਨ ਉਪਰ ਤੇ ਉਹਨੇ ਬੁਝਾ ਕੀ ਇਹਦਾ ਆਪਣੇ ਪਿੱਤਰ ਕੀ ਨੇ ਜਿਹੜੇ ਬੰਵਾ ਵਗੈਰਾ ਉਹ ਬਦਾਓ ਜੁਗਿਆ ਕਹਾਣੀਆਂ ਸਪਰਿਆ ਨਾ ਕਰੇ ਅਰੇ ਹਮ ਜਿਵੇਂ ਉਹ ਪਹਿਲਾ ਮੈਂ ਕੱਖਾਂ ਨੂੰ ਸਪਰੇਅ ਕੀਤਾ ਜੀ ਕੀੜਾ ਤਾਂ ਸੋਚਦੇ ਕੀ ਇਹ ਤਾਂ ਖਰਾਬ ਹੈ ਅਰੇ ਕੀੜਾ ਲੱਗ ਗਿਆ ਸਪਰੇਅ ਕਰੋ ਪਰ ਉਹ ہماری ਫਸਲ ਦੇ ਲਈ ਅੱਛਾ ਹੈ ਮਿੱਤਰ ਕੀੜੇ ਹੁੰਦੇ ਹਨ ਹਾਂ ਮਿੱਤਰ ਕੀੜੇ ਹਾਂ ਸਪਰੇਅ ਕਰਦੇ ਹਾਂ ਉਹ ਸਾਰੇ ਮਾਰੇ ਜੀ ਮਾਰੇ ਉਹ ਵੀ ਮਾਰੇ ਜਾਂਦੇ ਜੀਵਾ ਮਰਨ ਦਾ ਤਿਆਰ ਕਰਾਉਂਦੇ ਨਹੀਂ ਜੀ ਉਹ ਉਹਨਾਂ ਨੇ ਦੱਸਿਆ ਵੀ ਤੁਸੀਂ ਜੰਗਲ ਦੀ ਮਿੱਟੀ ਲਿਆਓ ਹਾਂ ਜਿੱਥੇ ਜੰਗਲ ਰਹਿੰਦੀ ਹੋਵੇ ਆਟੋਮੈਟਿਕ ਕਦੇ ਸਪਰੇਅ ਨਹੀਂ ਹੁੰਦਾ ਮੈਦੀੂੜੀ ਤੋਂ ਲਿਆਦੇ ਹਾਂ ਉਹ ਇੱਕ ਡਰਮ ਦੇ ਵਿੱਚ 2-3 ਕਿਲੋ ਪਾ ਲੋ 5 ਕਿਲੋ ਪਾ ਲੋ ਦੱਸੋ ਆਹ ਹੈ ਵੀ ਮਟਰ ਫੇਰ ਆਗਨੰਦਾ ਜਾ ਕੋਟਾ ਦੂਰ ਛੱਡ ਲੈਂਦੇ ਰੋਕੇ ਜੀ ਦਾ ਨਹੀਂ ਪਾਉਂਦੇ ਮੇਰਾ ਤੇ ਇਹ ਜਿਹੜੀ ਇਹ ਜਹੂਰ ਮਈ ਚ ਬੀਜ ਹੈ ਨਾ ਉਹ ਇਸੇ ਕਰਕੇ ਬਹੁਤ ਰਹਿ ਮੀਨਿਓ ਖੁੱਲੀ ਹਰੀ ਹੋ ਜਾਂਦੀ ਹੈ ਅੱਜ ਬਾਕੀ ਜਿੰਮ ਲੱਗਿਆ ਫੇਰ ਵੀ ਸਹੀ ਨਹੀਂ ਨਾ ਇਹਦਾ ਨਹੀਂ ਤੁਸੀਂ ਲਾਈਨੋਂ ਤੇ ਫਿਰ ਉਹਨੇ ਬੁੱਝਾ ਕੀ ਜਿਹੜਾ ਆਪਣਾ ਪਿੱਤਰ ਕੀ ਦੇ ਨੇ ਜਿਹੜਾ ਬੰਦਵਾ ਵਗੈਰਾ ਉਹ ਪਤਾਉ ਦੁਨਿਆ ਕੱਖਾਂ ਨਹੀਂ ਸਪਰੇਆ ਨਾ ਕਰੀ ਅਰੇ ਹਮ ਜਿਸੇ ਲੋਕ ਪਹਿਲਾ ਮੈਂ ਕੱਖਾਂ ਨਹੀਂ ਸਪਰੇਆ ਜੀ ਕੀੜਾ ਆਤਾਂ ਸੋਚਦੇ ਕਿ ਇਹ ਤਾਂ ਖਰਾਬ ਹੈ ਅਰੇ ਕੀੜਾ ਲੱਗ ਗਿਆ ਸਪਰੇ ਕਰੋ ਪਰ ਉਹ ہماری ਫਸਲ ਦੇ ਲਈ ਅੱਛਾ ਹੈ ਮਿੱਤਰ ਕੀੜੇ ਹਨ ਇਹ ਹਾਂ ਮਿੱਤਰ ਕੀੜੇ ਹਨ ਹਾਂ ਉਹ ਸਪਰੇ ਉਹਨਾਂ ਨੇ ਦੱਸਿਆ ਵੀ ਤੁਸੀਂ ਜਨਰਲ ਦੀ ਮਿੱਟੀ ਲਿਆਓ ਹਾਂ ਜਿੱਥੇ ਜਿੰਨਰ ਰਹਿੰਦੀ ਹੋਵੇ ਆਟੋਮੈਟਿਕ ਕਦੇ ਸਪਰੇ ਨਾ ਹੋਵੇ ਮੈਂ ਜੂੜੀ ਚੋਂ ਲਿਆ ਤੇ ਹਾਂ ਉਹ ਇੱਕ ਡਰਮ ਦੇ ਵਿੱਚ 2-3 ਕਿਲੋ ਪਾ ਲੋ 5 ਕਿਲੋ ਪਾ ਲੋ ਫਸਲ ਆਇਆ ਵੀ ਮਟਰ ਫੇਰ ਔਣੀ ਰੱਖ ਥੋੜਾ ਜਿਹਾ ਆਦਨੰਦਰ ਜਾ ਕੋਟਾ ਡਿੰਗ ਛੱਡ ਲੈਂਦੇ ਰੋਕੇ ਜੀ ਮਾਰਾ ਜੋ ਬੀਜ ਬੀਜੇ ਸੀ ਉਹਨੂੰ ਅੱਜ ਫੜ ਲਾ ਕਰ ਰਿਹਾ ਅੱਜ ਸਰਦਾਰ ਪ੍ਰੀਤਮ ਸਿੰਘ ਜੀ ਰੋਟੀ ਵਿਵਸਥਾ ਦੇਖੇ ਜੋ ਉਸੇ ਵਿਧੀ ਦੇ ਤਹਿਤ ਬੀਜ ਬੀਜ ਰਹੇ ਨੇ ਜੀ ਦੀ ਵੀ ਰੱਖਣੇ ਕੀ ਕਹਿਣਾ ਚਾਹੁੰਦੇ ਓ ਦਿਖਾਓ सत श्रीकाल और सबसे पहले प्रीतम सिंह जी का बहुत बहुत शुक्रिया कि उन्होंने वो आगे उनकी हिम्मत करी और ये नई विधि को आगे बढ़ाना चाह रहे हैं इससे जो हमारी जीरी में जितना पानी लगता है हमारा एक किलो चावल में करीब तीन तीन से साढ़े तीन हज़ार लीटर सिर्फ एक किलो चावल बनाने में लग जाता है हमारा तो उसी चीज़ को बचाने के लिए इस टेक्निक से सिर्फ तीस पानी लगेगा तो ये फगवाड़ा में डॉक्टर अवतार सिंह हैं जो कि एग्रीकल्चर पे साइंटिस्ट हैं वो इस तरह इस विधि से कर रहे हैं तो उनसे मैंने होके आपको भी यहाँ पे एक सेमिनार रखा था और कहा था कि सब लोग ये चीज़ करें तो प्रीतम सिंह जी के खेत में आज हम लोगों ने पहली ए विधि से बोयाई बोयाई करी है ये जो उपरला सरकारों ने किता कि नहीं करना चाहिए मैं तो अपने बच्चे के लिए कर रही हूँ अपने लोगों के लिए कर रही हूँ अपन सरकार के ऊपर क्यों डिपेंड कि सरकार करे तो हम अपने बच्चों के लिए बचाएंगे आगे पानी हम खुद ही बचा लें अपने बच्चों के लिए आगे पानी ठीक है हाँ जी सब तो पहला सारे हैं, संगत का बहुत बहुत धन्यवाद एस आर विधि शुरू की एक बीज तो जिस तरह ये अवतार सिंह जी सा ਨਰ ਸਾਹਿਬ ਫੋੜਾ ਵਾਲੇ ਖੇਤੀ ਕਰਦੇ ਨੇ ਉਹਨਾਂ ਦੇ ਅਨੁਸਾਰ ਅਸੀਂ ਇਹ ਵਿਧੀ ਨਾਲ ਪਹਿਲੀ ਵਾਰ ਅਸੀਂ ਇੱਕ ਫੀਲਾ ਬਿਜਾਈ ਦਾ ਕਰ ਰਹੇ ਹਾਂ ਤੇ ਹਾਂ ਇਹ ਖੇਤ ਜੋ ਵੀ ਗਏ ਹੈ ਇਸ ਖੇਤ ਨਾਲ ਮੇਰਾ 12-13 ਸਾਲਾਂ ਤੋਂ ਆਰਗੈਨਿਕ ਕਰ ਰਿਹਾ ਮੈਂ ਕੈਮੀਕਲ 12-13 ਸਾਲਾਂ ਤੋਂ ਬੰਦ ਹੈ ਬਿਲਕੁਲ ਆਰਗੈਨਿਕ ਹੀ ਕਰ ਰਹੇ ਹਾਂ ਆਰਗੈਨਿਕ ਹੀ ਕਰ ਰਹੇ ਹਾਂ ਇਸ ਵਾਸਤੇ ਨਹੀਂ ਵਿਧੀ ਤਕਨੀਕ ਦਾ ਲਈ ਤਕਨੀਕ ਬਦਲੀ ਹੈ ਇਸ ਵਾਰੀ ਤੇ ਨਾ ਸਪਰੇ ਇਸ ਵਾਰੀ ਵੀ ਨਹੀਂ ਕਰਨ ਜੇ ਬਾਣਾ ਮੋਟਾ ਕੱਕੰਡਾ ਹੋਊਗਾ ਤਾਂ ਗੋਢੀ ਕਰਾਂਗੇ ਤੇ ਬਿਲਕੁਲ ਦਵਾਈ ਨਹੀਂ ਵਰਤਾਂ ਕੀ ਕਰਨ ਜਿਹੜੀ ਕੀ ਟੈਕਨੀਕ ਹੈ ਇਹ ਕਿਸ ਤਰ੍ਹਾਂ ਕਿਹੜੀ ਵਿਧੀ ਤੇ ਤੈਅ ਤੇ ਅੱਜ ਵਿੱਚ ਇਹਨੂੰ ਭਾਜੀ ਏਐਸਆਰ ਵਿਧੀ ਕਹਿੰਦੇ ਆ ਇਹ ਫਗਵਾੜਾ ਗੁੱਡ ਗਰੋਥ ਟੈਕਨੀਕ ਨਾ ਡਾਕਟਰ ਬਤਾਰ ਸਿੰਘ ਹੁਣੀ ਇਹ ਖੇਤੀ ਕਰ ਰਿਹਾ ਜੀ ਉਹਨਾਂ ਨਾਲ ਬੜੇ ਵਧੀਆ ਸੂਝਵਾਨ ਬੰਦੇ ਜਿਹੜੇ ਜੁੜੇ ਹੋਏ ਆ ਇਹ ਤਰੀਕਾ ਜਿਹੜਾ ਬਹੁਤ ਹੀ ਵਧੀਆ ਵਾ ਕੋਈ ਉਹ ਬੜੇ ਲੰਮੇ ਸਮੇਂ ਤੋਂ ਤੇਇਰਬਾ ਕਰ ਰਹੇ ਆ ਤੇ ਏਐਸਆਰ ਇਹਨੂੰ ਵਿਧੀ ਕਹਿੰਦੇ ਆ ਇਹਨੂੰ ਘੱਟੋ ਘੱਟ ਹੁਣ ਬੀਜ ਕੇ 20 21 ਦਿਨ ਪਾਣੀ ਨਹੀਂ ਲਾਉਣਾ ਤੇ ਨਾ ਇਹਦੇ ਚ ਘਾਹ ਹੁੰਦਾ ਆ ਜੇ ਹੁੰਦਾ ਆ ਤੇ ਉਹਨਾਂ ਦੀ ਗਾਈਡਲਾਈਨ ਦੇ ਵਿੱਚ ਬੜੇ ਵਧੀਆ ਸੱਜੇ ਢੰਗ ਨਾਲ ਇਹ ਖੇਤੀ ਬੜੇ ਕਾਮਯਾਬ ਲੋਕ ਕਰ ਰਹੇ ਆ ਤੇ ਇਹ ਚ ਇਹ ਚ ਪਾਣੀ ਦੀ ਬਹੁਤ ਬਚਤ ਆ ਤੇ ਸਾਡੀ ਸਮੇਂ ਦੀ ਮੰਗ ਵੀ ਆ ਤੇ ਕਾਮਯਾਬ ਹੋਊਗੀ ਸਾਨੂੰ ਆਸਾ ਤੇ ਬੜਾ ਵਧੀਆ ਤੇਇਰਬਾ ਜੀ ਇਦਾਂ ਹੀ ਕਰਨੀ ਚਾਹੀਦੀ ਹੈ ਖਰਚੇ ਕਿੰਨੇ ਖਰਚਾ ਜੀ ਦੇਖੋ ਅੱਜ ਜੋ ਲੇਬਰ ਦੇ ਹਾਲਾਤ ਆ ਜੀ ਅੱਜ ਲੈ ਖਰਚੇ ਦੀ ਗੱਲ ਕਰੀ ਤੇ 5000 ਰੁਪਏ ਤੁਸੀਂ ਅੱਜ ਬਚਾ ਚੁੱਕੇ ਆ ਫਿਰ ਇੱਕ ਬੰਦਾ ਸਾਨੂੰ ਦਿਹਾੜੀ ਆ ਚਾਹੀਦਾ ਜੀ ਬੱਟਾ ਲਿੰਮਣ ਨੂੰ ਤੇਲ ਚਾਹੀਦਾ ਤੇ 5 ਤੋਂ 6000 ਰੁਪਏ ਅੱਜ ਸਾਡੀ ਜੇਬ ਚ ਵਿੱਚ ਬਚਤ ਪੈ ਗਈ ਜੀ ਕੋਈ ਛਾੜ ਦੋ ਫਰਕ ਕੋਈ ਫਰਕ ਨਹੀਂ ਛਾੜਦਾ ਛਾੜ ਉਦੋਂ ਕੋਈ 19 21 ਦਾ ਹੋ ਸਕਦਾ ਇਸ ਤੋਂ ਵੱਧ ਬਿਲਕੁਲ ਹੀ ਫਰਕ ਨਹੀਂ ਹੈਗਾ ਜੀ ਜੇ ਨਾਮ ਛਾੜ ਨਿਕਲ ਦੋਨੇ ਛਾੜ ਨਿਕਲਦੇ ਕੋਈ ਸਪੈਸ਼ਲ ਬੀਜ ਵੀ ਜਾਂਦਾ ਜਾਂ ਕੋਈ ਕੋਈ ਵੀ ਬੀਜ ਨਹੀਂ ਉਹ ਏਰੀਆ ਤੋਂ ਏਰੀਆ ਡਿਪੈਂਡ ਕਰਦਾ ਪਾਜੀ ਜਿੱਦਾਂ ਕਿਸੇ ਦਾ ਏਰੀਆ ਵਾ ਉਸ ਹੱਬ ਨਾਲ ਕਿਸ ਨੇ ਕੀਤਾ ਪਛੇਤਾ ਵੀ ਉਹ ਆਪਣੇ ਜਿਹੜਾ ਇਹਨਾਂ ਦਾ ਏਰੀਆ ਦੇ ਵਿੱਚ ਉਹ ਵੀ ਚਲਦੇ ਉਸ ਹੱਬ ਨਾਲ ਚਲ ਜਾਂਦਾ ਨਹੀਂ ਤੇ 26 ਦਾ ਜਿਹੜਾ ਜੇ ਵੀ ਟਾਈਮ ਹੈਗਾ ਹੋਰ 10 ਦਿਨ ਬਾਅਦ ਵੀ 26 ਬੀਜੀ ਜਾ ਸਕਦੀ ਆ ਬਾਸਪਤੀ ਜਿਹੜੀ ਆ ਉਸ ਬਾਸਪਤੀ ਵੀ ਅੱਗੇ ਆਉਣ ਵਾਲੇ ਸਮੇਂ 'ਚ ਬੀਜੀ ਜਾ ਸਕਦੀ ਆ ਜੀ ਮਿਹਰਬਾਨੀ ਧੰਨਵਾਦ ਨਵੀਂ ਤਕਨੀਕ ਦੇ ਤਹਿਤ ਜੋ ਦੀਰੀ ਦੇ ਬਜਾਏ ਕੀਤੀ ਜਾ ਰਹੀ ਹੈ ਇਹ ਕੀ ਜ਼ਰੂਰਤ ਪੈ ਗਈ ਇਹਨੂੰ ਮਤਲਬ ਇਹ ਤਕਨੀਕ ਬਦਲਨੀ ਹੈ ਜੀ ਇਹ ਜੀ ਮੇਨ ਤਕਨੀਕ ਬਦਲਨੀ ਤਾਂ ਇਹ ਪਈ ਆ ਵੀ ਸਾਡਾ ਪਾਣੀ ਜਿਹੜਾ ਹੈ ਨਾ ਖਤਮ ਹੁੰਦਾ ਜਾ ਰਿਹਾ ਹੁਣ ਅਸੀਂ ਸੈਕੰਡ ਲੇਅਰ ਚ ਪਹੁੰਚ ਗਏ ਜੀ ਕੋਈ ਸਮਾਂ ਸੀ 20 ਫੁੱਟ ਦੀ ਪਾਈਪ ਨਾਲ-ਨਾਲ ਨਲਕਾ ਲੱਗ ਜਾਂਦਾ ਸੀ ਪਾਣੀ ਉੱਪਰ ਵੀ ਆ ਗਏ ਨੇ ਵਿੱਚ ਉਸ ਤੋਂ ਬਾਅਦ ਹੁਣ ਪਾਣੀ ਜਦੋਂ ਆਪਣੇ ਕੋਲੇ ਮੇਨ ਭੰਡਾਰ ਹੈ ਪਾਣੀ ਖਤਮ ਹੁੰਦਾ ਜਾ ਰਿਹਾ ਹੈ ਉੱਥੇ ਫਸਲਾਂ ਫੇਕੀ ਹੋਣੀਆਂ ਜਦੋਂ ਪਾਣੀ ਖਤਮ ਹੋ ਗਿਆ ਜੇ ਤੀਜੀ ਸਟੇਜ ਚ ਲੱਗਾ ਉਹ ਕੈਮੀਕਲ ਵਾਲਾ ਪਾਣੀ ਹੈ ਥੱਲੇ ਮਿਹਨਤ ਆ ਇਹ ਚੀਜ਼ ਦਾ ਇਹ ਕਿ ਪਾਣੀ ਬਚਾਓ ਜਿੰਮੇ ਮਰਜੀ ਬਚਾਓ ਜੇ ਜੀਰੀ ਬੀਜਣੀਆਂ ਨਹੀਂ ਜੀਰੀ ਦਾ ਬਦਲ ਕੋਈ ਹੋਰ ਹੋਵੇ ਚੌਲਾਂ ਦਾ ਚੌਲਾਂ ਦੀ ਖੁਰਾਕ ਹੀ ਨਹੀਂ ਸਾਡੀ ਪੰਜਾਬ ਦੀ ਤਾਂ ਅਸੀਂ ਤਾਂ ਹੋਰ ਲਈ ਮੁਲਕਾਂ ਵਾਸਤੇ ਹੋਰ ਦੀ ਜਨਸੰਖਿਆ ਵਾਸਤੇ ਆਪਦਾ ਘਰ ਬਰਬਾਦ ਕਰ ਲਿਆ ਆਪਣੀ ਸਾਰਾ ਕੁਝ ਅਸੀਂ ਤਾਂ ਦਸਵੀਂ ਵਾਲੇ ਦਿਨ ਚੌਲ ਕਰਦੇ ਆ ਖੀਰ ਕਰਦੇ ਆ ਜਾਂ ਕਿਤੇ ਕੋਈ ਆ ਗਿਆ ਮੜਾ ਮੋਟਾ ਉੱਦੇ ਚੌਲ ਕਰ ਲੇ ਸਾਡੀ ਖੁਰਾਕ ਤਾਂ ਕਣਕ ਹੈ ਜਾਂ ਆਪਣੀ ਦੂਈਆਂ ਚੀਜ਼ਾਂ ਲਾ ਲਓ ਤੁਸੀਂ ਚੋਲੇ ਵਗੈਰਾ ਇਹਦੀ ਖੁਰਾਕ ਪਹਿਲਾਂ ਪੁਰਾਣੀ ਸਮੇਂ ਦੀ ਤੇ ਹੁਣ ਅਸੀਂ ਚੌਣਾ ਦੇ ਮਗਰ ਲੱ ਕਰਕੇ ਪੈਸਾ ਉਹ ਪੈਸਾ ਉਹ ਪੈਸਾ ਕਰਕੇ ਸਾਰਾ ਆਪਣਾ ਪਾਣੀ ਖਤਮ ਕਰ ਲਿਆ ਨਾਲੀ ਜਮੀਨ ਖਤਮ ਕਰ ਲਈ ਛੋਰੇ ਵਾਲੀਆਂ ਜਮੀਨਾਂ ਕਲਰ ਵਾਲੀਆਂ ਜਮੀਨਾਂ ਧਰਤੀ ਜੈਰੀਲੀ ਹੋ ਗਈ ਸਪਰੇਆ ਮਾਰ ਮਾਰ ਕੇ ਇਹਦਾ ਮੇਨ ਇਹੀ ਆ ਵੀ ਇੱਕ ਤਾਂ ਇਹਦੇ ਸਪਰੇਆ ਨਹੀਂ ਇਹ ਜਿਹੜੇ ਖੇਤ ਚ ਆਪਾਂ ਖੜਿਆ ਅੱਠ 10 ਸਾਲ ਤੋਂ ਹੀ ਆਰਗੈਨਿਕ ਹੈ ਪ੍ਰੀਤਮ ਸਿੰਘ ਦਾ ਤਿਆਰ ਕੀਤਾ ਹੋਇਆ ਕੋਈ ਸਪਰੇ ਨਹੀਂ ਕਰਦੇ ਕੋਈ ਇਹਦੇ ਤੇ ਮਤਲਬ ਉਹ ਖਾਦ ਨਹੀਂ ਪਾਉਂਦੇ ਹਨ ਇਹ ਰੂੜੀ ਦਾ ਖਾਦ ਪਾਉਂਦੇ ਹਮੇਸ਼ਾ ਤੇ ਇਹ ਉਹਦੇ ਨਾਲ ਆਪਾਂ ਨੂੰ ਮਤਲਬ ਜ਼ਹਿਰ ਰਹਿਤ ਚੀਜਾਂ ਮਿਲਦੀਆਂ ਨੇ ਖਾਣ ਵਾਲੇ ਨੂੰ 메ਨ ਕਾਰਨ ਪਾਣੀ ਬਚਾਉਣ ਦਾ ਜ਼ਿਆਦਾ ਨਹੀਂ ਫਿਰ ਜਿਹੜੀਆਂ ਮਤਲਬ ਫਸਲ ਨੂੰ ਕੋਈ ਬਿਮਾਰੀਆਂ ਲੱਗਦੀਆਂ ਨੇ ਉਹਦਾ ਕੀ ਬਦਲ ਕੀ ਆ ਫਿਰ ਉਹਦਾ ਬਦਲ ਜੀ ਦੇਖੋ ਜਿੱਦਾ ਹੈਗੀ ਫੰਗੀ ਸਾਈਡ ਹੈ ਉਹਦੇ ਵਾਸਤੇ ਲੱਸੀ ਬਹੁਤ ਬੈਸਟ ਹੈ ਕਈ ਦਿਨਾਂ ਦੀ ਖੱਟੀ ਲੱਸੀ ਨੂੰ ਸਪਰੇਅ ਕਰੋ ਰਾਖ ਆਪਣੀ ਗੋਹੇ ਦੀ ਲੱਕੜ ਦੀ ਰਾਖ ਹੈ ਉਹਦੀ ਸਪਰੇਅ ਕਰ ਸਕਦੇ ਆਪਾਂ ਉਹ ਵੀ ਫੰਗੀ ਸਾਈਡ ਨੂੰ ਖਤਮ ਕਰ ਦਈਏ ਆச்சா ਨੰਬਰ 2 ਜਿਹੜੀਆਂ ਆਪਾਂ ਨੇ ਇਹ ਆਪਣੇ ਅੱਕ ਦੇਸੀ ਉਨੂੰ ਕੁੱਟ ਕੇ ਗਊ ਦੇ ਪਿਸ਼ਾਬ ਚ ਮਿਲਾ ਕੇ ਉਹ ਤਿਆਰ ਕਰ ਲੋ ਸਪਰੇਅ ਵਾਸਤੇ ਉਹਦੇ ਤੇ ਕੀਟ ਪਤੰਗ ਆਉਂਦੇ ਨਹੀਂ ਹਨ ਇਹਦਾ ਕੁਕੜਾ ਵਰਤ ਹੁੰਦਾ ਉਹ ਕੜੜਾ ਵਾਲਾ ਇੱਕ ਉਹ ਇੰਨਾ ਕੜੱਤਰ ਹੁੰਦਾ ਜਿਹੜੇ ਕੀਟ ਪਤੰਗ ਉਹਦੇ ਤੇ ਆਉਂਦੇ ਨਹੀਂ ਹਨ ਫਿਰ ਉਸ ਜਦੋਂ ਪੱਤੇ ਨੂੰ ਕੱਟਣਗੇ ਖਾਣਗੇ ਉਹ ਦੇਖ ਕੇ ਟੇਸਟ ਕੌੜਾ ਆਪਾਂ ਹੀ ਲਾ ਲੋ ਆਪਾਂ ਵੀ ਆਪਣੇ ਵੀ ਇਨਸਾਨ ਆ ਉਹ ਵੀ ਇਨਸਾਨ ਨੇ ਕੌੜੀ ਚੀਜ਼ ਦੇਖ ਕੇ ਕੋਈ ਚੀਜ਼ ਨਹੀਂ ਖਾਂਦਾ ਕੋਈ ਜਾਨਵਰ ਨਹੀਂ ਖਾਂਦਾ ਹੈ ਚੜ ਜਾਂਦਾ ਫਿਰ ਅੱਕ ਆ ਗਿਆ ਨਿੰਬ ਦੇ ਪੱਤੇ ਆ ਗਏ ਕਿ ਹਿੰਦੂ ਵਗੈਰਾ ਆ ਗਏ ਤਾਂ ਤਤੂੜਾ ਆ ਗਿਆ ਉਹ ਪਾ ਕੇ ਉਹਦੀਆਂ ਸਪਰਿਆ ਕਰ ਲੋ ਠੀਕ ਆ ਜੀ ਅਸੀਂ ਇਹ ਕਹਿੰਦਾ ਦਨ ਆਸਿਕ ਮੈਦਾ ਕਿਸਾਨਾਂ ਨੂੰ ਇਹ ਕਹਿੰਦਾ ਵੀ ਜੀਰੀ ਤੋਂ ਪਿੱਛੇ ਹਟੋ ਜੀ ਜੀਰੀ ਦਾ ਬਦਲ ਦੇਖੋ ਚਾਹੇ ਘਟਾ ਆਮਦਨ ਘਟਾ ਲਓ ਖਰਚੇ ਘਟਾ ਲਓ ਆਪਦੇ ਆਪਦੇ ਖਰਚੇ ਘਟਾ ਕੇ ਘਟਾ ਆਮਦਨ ਹੋ ਜੂ ਤਾਂ ਵੀ ਗੁਜ਼ਾਰਾ ਹੋ ਸਕਦਾ ਪਰ ਆਪਣੀ ਜੀਵਨ ਤਾਂ ਬਚੂ ਵੀ ਆਪਣੇ ਬੱਚੇ ਬਚਣਗੇ ਪਰਿਵਾਰ ਬਚੂ ਆਪਣੀ ਲੋਕ ਬਚਣਗੇ ਜੀਰੀ ਦਾ ਬਦਲ ਕੋਈ ਨਾ ਕੋਈ ਦੁਨੀਆਂ ਫਸਲਾਂ ਬੀਜ ਕੇ ਕੋਰ ਖੋਸ਼ੋ ਬਾਕੀ ਸਰਕਾਰਾਂ ਨੂੰ ਚਾਹੀਦਾ ਇਹ ਵੀ ਜਿੰਨੀ ਕਿ ਜੀਰੀ ਚ ਆਮਦਨ ਹੁੰਦੀ ਹੈ ਉਹ ਤਾਂ ਥੋੜਾ ਬਹੁਤਾ ਫਰਕ ਬੀਜੇ ਰਹਿ ਜਵੇ ਤਾਂ ਵੀ ਕੋਈ ਗੱਲ ਨਹੀਂ ਉਹਨਾਂ ਨੂੰ ਵੀ ਦੁਨੀਆਂ ਫਸਲਾਂ ਵਾਸਤੇ ਰੇਟ ਰੂਟ ਅੱਛੇ ਦੇਣੇ ਚਾਹੀਦੇ ਵਿਆਸਤ ਨਾਬਾ ਦੇ ਚ ਮੋਦੀ ਸਾਹਿਬ ਦੇ ਵੰਸ ਜੀ ਨੇ ਇਹਨਾਂ ਵੱਲ ਇੱਕੋ ਉਪਰਾਲਾ ਕੀਤਾ ਗਿਆ ਕਿ ਜਿਹੜੇ ਆਰਗੈਨਿਕ ਖੇਤੀ ਦੀ ਗੀਡਰ ਕਰਨਗੇ ਜਿਹੜਾ ਉਹਨਾਂ ਨੂੰ ਕੋਈ ਘਾਟਾ ਪਈਗਾ ਤਾਂ ਕੋਈ ਘਾਟੇ ਦੀ ਪੂਰਤੀ ਸਰਕਾਰ ਵੱਲੋਂ ਕੀਤੀ ਹੋਈ ਜੀ ਉਹਨਾਂ ਦੇ ਉਤਪਾਦਾਂ ਲਈ ਇਹ ਬਹੁਤ ਵਧੀਆ ਉਪਰਾਲਾ ਹੈ ਜੀ ਕਿਉਂਕਿ ਸਾਡਾ ਜਿਹੜਾ ਮਹਾਰਾਜਾ ਦਾ ਖਾਨਦਾਨ ਹੈ ਪੁਰਾਣਾ ਮਹਾਰਾਜ ਹੀਰਾ ਸਿੰਘ ਤੋਂ ਉਹ ਧਰਮੀ ਰਾਜਾ ਸੀ ਮਹਾਰਾਜ ਹੀਰਾ ਸਿੰਘ ਉਹ ਹਮੇਸ਼ਾ ਪਰਜਾ ਦਾ ਆਪਣੀ ਪਬਲਿਕ ਦਾ ਪਰਜਾ ਦਾ ਆਪਣਾ ਭਲਾ ਸੋਚਦਾ ਸੀ ਜੇ ਉਹਦੇ ਵੰਸ਼ ਦੇ ਇਹ ਕਰਦੇ ਨੇ ਤਾਂ ਬਹੁਤ ਵੱਡਾ ਨੇਕ ਹੋਪਾ ਹੋਇਆ ਜੀ ਬਹੁਤ ਬੜਾ ਯੋਗਦਾਨ ਹੈ ਪ੍ਰਮਾਤਮਾ ਇਹਨਾਂ ਦੇ ਵੰਸ਼ ਨੂੰ ਹੋਰ ਤਰੱਕੀਆਂ ਦੇ ਵਿੱਚ ਦਤਾ ਜੇ ਇਹ ਗੱਸ ਕਰਨ ਤੇ ਆਪਦੀ ਪਰਜਾ ਦੇ ਭਲੇ ਵਾਸਤੇ ਸੋਚਦੇ ਨੇ ਆਪਦੇ ਪੱਲਿਓ ਸਪੋਰਟ ਕਰਕੇ ਟਾਈਟ ਤੋਂ ਬੜਾ ਹੋਰ ਨਾਬੇ ਨੇ ਲੋਕਾਂ ਨੂੰ ਕੀ ਦੇਣ ਹੋ ਸਕਦੀ ਹੈ ਇਹ ਸਰਦਾਰ ਪ੍ਰੀਤਮ ਸਿੰਘ ਜੀ ਜੋ ਰੋਟੀ ਪਸਤਾ ਤੋਂ ਇਹ ਆਰਗੈਨਿਕ ਵੱਲ ਚੱਲੇ ਹਨ ਇਹ ਬਹੁਤ ਵਧੀਆ ਕਦਮ ਹੈ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ ਕਿਉਂਕਿ ਆਪਣੀ ਅੱਗੇ ਜਨਰੇਸ਼ਨ ਪਾਣੀ ਬਚਾਉਣ ਦੇ ਰਿਸਕ ਵਾਸਤੇ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਆਪਾਂ ਰਲ ਮਿਲ ਕੇ ਹਮਲਾ ਮਾਰੀਏ ਜ ਮਹਾਰਾਣੀ ਸਾਹਿਬਾ ਨੇ ਪ੍ਰਾਰਲਾ ਕੀਤਾ ਇਸ ਵਾਸਤੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ